ਕਾਂਵੜ ਯਾਤਰਾ ਸ਼ਿਵ ਭਗਤਾਂ ਦੀ ਇੱਕ ਤੀਰਥ ਯਾਤਰਾ ਹੈ। ਕਾਂਵੜ ਲਿਆਉਣ ਵਾਲੇ ਭਗਤਾਂ ਨੂੰ ਕਾਂਵੜੀਆਂ ਦੇ ਰੂਪ ਦੇ ਵਿੱਚ ਜਾਣਿਆ ਜਾਂਦਾ ਹੈ। ਇਹ ਇੱਕ ਮੁਸ਼ਕਿਲ ਯਾਤਰਾ ਹੁੰਦੀ ਹੈ ਕਿਉਂਕਿ ਇਹ ਪੂਰੀ ਤਰ੍ਹਾਂ ਪੈਦਲ ਕੀਤੀ ਜਾਂਦੀ ਹੈ। ਹਰ ਸਾਲ ਲੱਖਾਂ ਕਾਂਵੜੀਏ ਹਰਿਦੁਆਰ ਤੋਂ ਪਵਿੱਤਰ ਗੰਗਾ ਜਲ ਲਿਆ ਕੇ ਸਾਵਨ ਸ਼ਿਵਰਾਤਰੀ ਤੇ ਆਪਣੇ ਇਲਾਕੇ ਦੇ ਸ਼ਿਵਾਲਿਆ ਦੇ ਵਿੱਚ ਸ਼ਿਵਲਿੰਗ ਦਾ ਜਲ ਅਭਿਸ਼ੇਕ ਕਰਦੇ ਨੇ। ਹਿੰਦੂ ਮਾਨਤਾਵਾਂ ਮੁਤਾਬਕ ਕਾਂਵੜ ਯਾਤਰਾ ਵੀ ਸਾਵਨ ਮਹੀਨੇ ਦੀ ਸ਼ੁਰੂਆਤ ਨਾਲ ਹੀ ਸ਼ੁਰੂ ਹੋ ਜਾਂਦੀ ਹੈ। ਅਜਿਹੇ ਵਿੱਚ ਇਸ ਸਾਲ ਸਾਵਨ ਦਾ ਮਹੀਨਾ ਹੈ ਜਿਹੜਾ ਬਾਈ ਜੁਲਾਈ ਦੋ ਹਜ਼ਾਰ ਚੌਵੀ ਸੋਮਵਾਰ ਤੋਂ ਸ਼ੁਰੂ ਹੋਣ ਜਾ ਰਿਹਾ ਹੈ। ਅਜਿਹੇ ਦੇ ਵਿੱਚ ਇਸ ਦਿਨ ਤੋਂ ਕਾਂਵੜੀਆਂ ਦੀ ਜਿਹੜੀ ਯਾਤਰਾ ਸ਼ੁਰੂ ਹੋਵੇਗੀ, ਦੋ ਅਗਸਤ ਦੋ ਹਜ਼ਾਰ ਚੌਵੀ ਨੂੰ ਸਾਵਨ ਸ਼ਿਵਰਾਤਰੀ ਨੂੰ ਸਮਾਪਤ ਹੋਵੇਗੀ। ਸਾਵਨ ਦਾ ਮਹੀਨਾ ਸ਼ੁਰੂ ਹੁੰਦੇ ਹੀ ਭਗਤ ਆਪੋ ਆਪਣੇ ਸਥਾਨ ਤੇ ਉੱਤਰਾਖੰਡ ਦੇ ਹਰਿਦੁਆਰ, ਗਊਮੁਖ ਦੇ ਗੰਗੋਤਰੀ ਆਦਿ ਥਾਵਾਂ ਤੋਂ ਗੰਗਾ ਨਦੀ ਦਾ ਪਵਿੱਤਰ ਜਲ ਲਿਆਉਣ ਦੇ ਲਈ ਰਵਾਨਾ ਹੁੰਦੇ ਨੇ। ਸੋ ਇਸ ਤੋਂ ਬਾਅਦ ਸ਼ਿਵ ਭਗਤਾਂ ਗੰਗਾ ਤੱਟ ਤੋਂ ਗੰਗਾ ਜਲ ਦੇ ਨਾਲ ਕਲਸ਼ ਭਰ ਕੇ ਆਪਣੇ ਕਾਵੜ ਨਾਲ ਬੰਨ੍ਹ ਕੇ ਮੋਢਿਆਂ ਤੇ ਲਟਕਾ ਲੈਂਦੇ ਨੇ। ਇਸ ਤੋਂ ਬਾਅਦ ਉਹ ਇਸ ਨੂੰ ਆਪਣੇ ਖੇਤਰ ਦੇ ਸ਼ਿਵਾਲਿਆ ਦੇ ਵਿੱਚ ਲਿਆ ਕੇ ਇਸ ਗੰਗਾ ਨਾਲ ਜਲ ਨਾਲ ਹੈ ਜਿਹੜਾ ਅਭਿਸ਼ੇਕ ਕਰਦੇ ਨੇ ਸ਼ਿਵਲਿੰਗ ਦਾ। ਜੀ ਹਾਂ, ਸ਼ਾਸਤਰਾਂ ਦੇ ਵਿੱਚ ਮੰਨਿਆ ਜਾਂਦਾ ਹੈ ਭਗਵਾਨ ਪਰਸ਼ੂਰਾਮ ਨੇ ਸਭ ਤੋਂ ਪਹਿਲਾਂ ਕਾਂਵੜ ਯਾਤਰਾ ਹੈ ਜਿਹੜੀ ਸ਼ੁਰੂ ਕੀਤੀ ਸੀ। ਹੋਰ ਜਾਣਕਾਰੀ ਲੈ ਕੇ ਤੁਹਾਡੇ ਨਾਲ ਜੁੜਾਂਗੇ, ਜੁੜੇ ਰਹੋ Ludhiana Live ਨਾਲ।